ਲੋਕ ਮੀਡੀਆ ਪ੍ਰੈਸ ਕਲੱਬ ਰਜਿਸਟਰਡ ਨਕੋਦਰ ਤੇ ਅਦਾਰਾ Awaaz Punjab di ਚੈਨਲ ਵੇਖ ਰਹੇ ਸਾਰੇ ਸਰੋਤਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੂਸਰੀ ਵਾਰ ਜਿਹੜਾ ਇੱਥੇ ਦਾ ਅਸੀਂ ਕਵਰੇਜ ਕਰਨ ਆਏ ਹਾਂ ਗੁਰਦੁਆਰਾ ਰੇੜਵਾ। ਅੱਜ ਰਾਸ਼ਨ ਦੀ ਪ੍ਰਕਿਰਿਆ ਜੋ ਹੈ ਉਹ ਚਾਲੂ ਹੋ ਰਹੀ ਹੈ, ਹੁਣ ਰਾਸ਼ਨ ਵੰਡਿਆ ਜਾਣਾ ਹੈ। ਤੁਸੀਂ ਦੇਖ ਰਹੇ ਹੋ Awaaz Punjab di ਚੈਨਲ, ਤੁਹਾਡੇ ਨਾਲ ਹਨ ਗਗਨਦੀਪ ਸਿੰਘ ਜੀ, ਗਗਨਦੀਪ ਵਿੱਕੀ ਜੋ ਕਿ ਕੈਮਰਾਮੈਨ ਹਨ, ਤੇ ਤੁਹਾਡਾ ਆਪਣਾ ਦਾਸ ਭਾਈ Baljit Singh Khalsa Awaaz Punjab di ਚੈਨਲ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰੀ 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 ਵਾਰੀ।
ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਗੁਰੂ ਵਾਹਿਗੁਰੂ ਜੀ।
ਮਾਤਾ ਇੱਧਰ ਆ ਜਾਓ,
ਜਪੋ ਸਤਨਾਮ ਸਤਨਾਮ ਸਤ
ਸਤਨਾਮ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਲੋਕ ਮੀਡੀਆ ਪ੍ਰੈਸ ਕਲੱਬ ਰਜਿਸਟਰਡ ਨਕੋਦਰ ਤੇ ਅਦਾਰਾ ਪੰਜਾਬ Awaaz Punjab di ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਣ ਪਾਈਏ। ਇਸੇ ਰਥਾਏ ਜੋ ਰਾਸ਼ਨ ਦੀ ਸੇਵਾ ਹਰ ਮਹੀਨੇ ਸੰਗਰਾਂਦ ਤੋਂ ਬਾਅਦ ਜਿਹੜਾ ਵੀ ਸੋਮਵਾਰ ਔਰ ਐਤਵਾਰ ਆਉਂਦਾ ਹੈ, ਉਹ ਕਮੇਟੀ ਵੱਲੋਂ ਦਿੱਤੀ ਜਾਂਦੀ ਹੈ। ਸੋ ਅੱਜ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਰਾਸ਼ਨ ਦੀ ਵਰਤਾਰੇ ਦੀ ਪ੍ਰਕਿਰਿਆ ਉਹ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ ਭਾਈ ਸੁਖਦੇਵ ਸਿੰਘ ਜੀ ਨਾਲ ਤੇ ਹੋਰ ਸਾਡੇ ਜਿਹੜੇ ਮਿੱਤਰ ਆਏ ਹਨ ਸਾਰਿਆਂ ਨਾਲ ਆਪਾਂ ਫਤਿਹ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਸਤਿਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ, ਹਰ ਮਹੀਨੇ ਦੀ ਤਰ੍ਹਾਂ ਮਹਾਰਾਜ ਜੀ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ। ਧੰਨ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਮਹਾਨ ਸੇਵਾ ਆਪਣੇ ਸੇਵਕਾਂ ਪਾਸੋਂ ਲੈ ਰਹੇ ਆ। ਗੁਰਸਿੱਖ ਸੇਵਾ ਕਰ ਰਹੇ ਆ, ਜਿਹੜੇ ਵੀ ਗੁਰਸਿੱਖ ਸੇਵਾ ਕਰ ਰਹੇ ਆ, ਸਤਿਗੁਰੂ ਜੀ ਉਹਨਾਂ ਦੀ ਸੇਵਾ ਥਾਂ ਪਾਉਣੀ, ਕਿਰਪਾ ਕਰਿਓ। ਇਸੇ ਤਰ੍ਹਾਂ ਕ- ਕਾਰੋਬਾਰ ਚੱਲਦੇ ਰਹਿਣ, ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਬੈਸਣ ਪਾਈਏ। ਇਸੇ ਤਰ੍ਹਾਂ ਸੰਸਾਰ ਦੇ ਵਿੱਚ ਬੰਦਾ ਆਇਆ, ਜੀਵ ਆਇਆ, ਕੁਛ ਦੁਨੀਆ ਉੱਤੇ ਕਰਕੇ ਚਲੇ ਚਲੀਏ, ਕਿਉਂ ਜਾਣਾ ਤੇ ਹੈ ਹੀ ਹੈ। ਜੋ ਕਰ ਛੱਡ ਗਵਾਵਣਾ ਸੋ ਲੱਗਾ ਮਨ ਮਾਏ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾ ਆਏ। ਜਿਹੜੇ ਘਰ ਦੇ ਵਿੱਚ ਜਾ ਕੇ ਸੰਦੀਵੀ ਸੁੱਖ ਮਾਣਨਾ, ਸਤਿਗੁਰੂ ਕਹਿੰਦੇ ਉਸ ਘਰ ਦਾ ਤੈਨੂੰ ਫਿਕਰ ਨਹੀਂ। ਆਓ ਗੁਰਦੇਵ ਦੇ ਚਰਨਾਂ ਵਿੱਚ ਗੱਜ ਵੱਜ ਕੇ ਫਤਿਹ ਬੁਲਾਈਏ, ਅਰਦਾਸ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹੋਰ ਵੀਰ ਜੀ ਸਾਡੇ ਨਾਲ ਆਏ ਐਨ ਆਰ I ਵੀਰ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਭਾਈ ਸਾਹਿਬ ਜੀ, ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਧੰਨਵਾਦ ਹੈ ਜੀ, ਤੁਸੀਂ ਮੈਨੂੰ ਇਸ ਮੌਕਾ ਦਿੱਤਾ ਇਸ 'ਚ ਸ਼ਾਮਲ ਹੋਣ ਦਾ। ਮੈਂ ਤੁਹਾਡੇ ਸਾਰਿਆਂ ਦਾ ਹੀ ਧੰਨਵਾਦ ਹਾਂ, ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ। ਠੀਕ ਨਹੀਂ, ਜੋ ਤਿਲ ਫੁੱਲ ਮੇਰੇ ਕੋਲ ਹੋਊਗਾ, ਮੈਂ ਮੈਂ ਜਿੰਨਾ ਵੀ ਮੇਰੇ ਤੋਂ ਹੋ ਸਕਦਾ, ਮੈਂ ਇਸ ਕਮੇਟੀ 'ਚ ਹਿੱਸਾ ਪਾਉਣ ਦੀ ਕੋਸ਼ਿਸ਼ ਕਰਦਾ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਧਾਈ- ਧਾਰੀਵਾਲ ਸਾਹਿਬ। ਆਓ ਭਾਈ ਬਲਕਾਰ ਸਿੰਘ ਜੀ ਸਾਡੇ ਨਾਲ ਆ, ਉਹਨਾਂ ਨਾਲ ਵੀ ਆਪਾਂ ਵਿਚਾਰਾਂ ਦੀ ਸਾਂਝ ਪਾਈਏ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਜਿਹੜਾ ਇਹ ਕੰਮ ਆਪਣਾ ਲ- ਰਾਸ਼ਨ ਦਾ ਚੱਲ ਰਿਹਾ ਆ, ਇਹ ਤਕਰੀਬਨ ਛੇ ਸੱਤ ਸਾਲ ਤੋਂ ਚੱਲ ਰਿਹਾ ਜੀ। ਇਹ ਕੋਈ ਬੰਦਾ ਆ ਗਿਆ, ਕੋਈ ਚੱਲ ਗਿਆ, ਕੋਈ ਚੋਂ ਨਿਕਲ ਗਿਆ, ਕੋਈ ਇੱਦਾਂ ਹੀ ਚੱਲੀ ਜਾਂਦਾ ਆ, ਪਰ ਇਹ ਨਿਰੰਤਰ ਚੱਲੀ ਜਾਂਦਾ ਆ। ਅਤੇ ਚਲੋ ਵਾਹਿਗੁਰੂ ਦੀ ਮਿਹਰ ਆ, ਚੱਲੀ ਜਾਂਦਾ, ਚੱਲੀ ਜਾਣਾ ਚਾਹੀਦਾ।